ਇਸ ਸਦੀ ਦੇ ਵੱਡੇ ਕਲਾਕਾਰ ਮੈਂ ਕਹਿੰਦਾ ਹੁੰਦਾ, ਕਿਉਂਕਿ ਜਿੰਨੀ ਕਲਾਕਾਰੀ 'ਚ ਸਾਨੂੰ ਸਾਰੇ ਕਲਾਕਾਰਾਂ ਨੂੰ ਉਹਨਾਂ ਮਾਰਗਦਰਸ਼ਨ ਦਿਖਾਇਆ। ਕਿਉਂਕਿ ਇੱਕ ਮੈਂ ਪ੍ਰੈਕਟੀਕਲੀ ਗੱਲ ਦੱਸਦਾ ਵੀ ਪਹਿਲਾਂ ਕਲਾਕਾਰ 4-4 5-5 ਘੰਟੇ ਗਾਈ ਜਾਂਦੇ ਵੀ ਝੋਨਾ ਝਾੜਨ ਆਏ ਹੋਏ ਆ। Sadiq ਸਾਹਿਬ ਨੇ 2 ਘੰਟੇ ਦਾ ਟਾਈਮ ਫਿਕਸ ਕੀਤਾ ਵੀ 2 ਘੰਟੇ ਪ੍ਰੋਗਰਾਮ ਦੀ ਲਿਮਟ ਹੁੰਦੀ ਆ, ਉਸ ਤੋਂ ਬਾਅਦ ਕਲਾਕਾਰ ਦਾ ਪ੍ਰੋਗਰਾਮ ਖਤਮ ਹੋ ਜਾਂਦਾ। ਜੇ ਕੋਈ ਫੇਰ ਲਵਾਊਗਾ, ਇਹਦਾ ਮਤਲਬ ਉਹ ਓਵਰ ਟਾਈਮ ਲਵਾ ਰਿਹਾ। ਇਹ Sadiq ਸਾਹਿਬ ਦੀ ਦੇਣ ਆ। ਇੱਕ ਅੱਗੇ ਪੈਸੇ ਹੁੰਦੇ ਵੀ ਕੱਲ੍ਹ ਨੂੰ ਲੈ ਲਿਓ, ਕੱਲ੍ਹ ਫੁੱਫੜ ਬਿਮਾਰ ਹੋ ਗਿਆ, ਫਲਾਣੇ ਦੀ ਜੇਬ ਕੱਟੇਗੀ, ਤੇ ਚੌਥੇ ਨੂੰ ਪੈਸੇ ਲੈ ਲਓ। Sadiq ਸਾਹਿਬ ਨੇ ਸਾਨੂੰ ਦੱਸਿਆ ਵੀ ਜੋ ਪੈਸੇ ਜਾਂਦੇ ਪਹਿਲਾਂ ਫੜ ਲਿਆ ਕਰੋ। ਇਹ ਵੀ ਸਾਰੇ ਕਲਾਕਾਰ ਵਾਸਤੇ ਚੰਗਾ ਕੰਮ ਕੀਤਾ ਇਹਨਾਂ ਨੇ। ਦੋ ਚੀਜ਼ਾਂ ਵਾਸਤੇ ਇਹਨਾਂ ਤਾੜੀ ਮਾਰ ਦਿਓ। ਹੁਣ ਤੀਜੀ ਗੱਲ ਇਹ ਆ ਵੀ ਉਹ ਆਉਣਗੇ, ਪਤਾ ਨਹੀਂ ਮੈਨੂੰ ਕੀ ਕਹਿਣਗੇ, ਮੈਂ ਇਹ ਵੀ ਕੋਲ ਖੜੂੰਗਾ, ਮੈਂ ਨਗਦੀ ਲੈ ਲੈਣਾ ਜੋ ਉਹਨਾਂ ਦੇਣਾ। ਜ਼ੋਰਦਾਰ ਤਾੜੀਆਂ Sadiq ਸਾਹਿਬ ਵਾਸਤੇ, ਜ਼ੋਰਦਾਰ। ਆ ਜਾਓ ਜੀ, ਆ ਜਾਓ। ਦਾਖਾ ਸਾਹਿਬ ਤੁਸੀਂ ਵੀ ਆ ਜਾਓ, ਤੁਸੀਂ ਵੀ ਇਸੇ ਕੈਟਾਗਰੀ 'ਚੋਂ। ਬਾਬਾ ਜੀ ਨਹੀਂ, ਤੁਹਾਡਾ ਸਾਰੇ ਇੱਕੋ ਹੀ ਸਟੇਟਸ ਹੈ ਸਾਰਿਆਂ ਦਾ। ਗਰੇਵਾਲ ਸਾਹਿਬ, ਗਰੇ ਸਾਹਿਬ ਉਹ ਹੀ ਚੰਗੇ ਆ, ਜਿੰਨੇ ਮੂਹਰੇ ਲਾਈਨ 'ਚ ਬੈਠੇ ਨੇ ਸਾਡੇ ਕੋਲ ਸਾਰੇ ਉਹੋ ਜਿਹੇ ਨੇ। ਬਹੁਤ ਬਹੁਤ ਸ਼ੁਕਰੀਆ ਜੀ। Sadiq ਸਾਹਿਬ ਆਓ, ਮੈਂ ਆਪਾਂ ਤੇ ਮੈਂ ਜਾਣਾ, ਫੜੋ ਬਈ, ਆ ਫੜੋ ਸਮਾਨ ਆਪਦਾ।
ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਮੇਰੇ ਸਾਹਮਣੇ ਦੀਦਾਰ ਦੇ ਗੀਤ ਸੁਣਨ ਵਾਲੇ, ਉਹਦੀ ਕਲਮ ਦੇ ਆਸ਼ਿਕ, ਉਸ ਤੋਂ ਇਲਾਵਾ ਸਾਡੇ ਸਿਆਸਤ ਦੇ ਸੀਨੀਅਰ ਨੇਤਾਗਣ, ਜਿਸ ਤਰ੍ਹਾਂ ਕਿ ਸਰਦਾਰ ਮਲਕੀਤ ਸਿੰਘ ਜੀ ਦਾਖਾ, ਸਾਬਕਾ ਮਿਨਿਸਟਰ ਸਾਹਿਬ ਕੇ ਕੇ ਬਾਵਾ ਜੀ, ਜੋ ਕਿ ਜਿਨ੍ਹਾਂ ਦਾ ਦੁਨੀਆ ਭਰ ਚ ਨਾਂ ਹੈ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਉਹਨਾਂ ਨੇ ਜੋ ਉਹਨਾਂ ਦੇ ਕਾਰਨਾਮਿਆਂ ਦੀਆਂ ਕਿਤਾਬਾਂ ਛਾਪ ਕੇ ਔਰ ਦੁਨੀਆ ਦੇ ਵਿੱਚ ਇਹ ਦੱਸ ਕੇ ਵੀ ਇੱਕ ਬਾਬਾ ਬੰਦਾ ਸਿੰਘ ਬਹਾਦਰ ਹੀ ਐਸੇ ਸੀਗੇ ਜਿਨ੍ਹਾਂ ਨੇ ਕਿਸਾਨਾਂ ਨੂੰ ਜ਼ਮੀਨ ਦੇ ਹੱਕ ਲੈ ਕੇ ਦਿੱਤੇ। ਤੇ ਮੈਂ ਸਮਝਦਾ ਇੱਕ ਬਹੁਤ ਬੜੀ ਗੱਲ ਹੁੰਦੀ ਹੈ ਜੇ ਕੋਈ ਬੰਦਾ ਕੋਈ ਨਵੀਂ ਗੱਲ ਕਰਦਾ ਤੇ ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ, ਪਰ ਮੈਂ ਸਮਝਦਾ ਵੀ ਬਾਬਾ ਜੀ ਨੇ ਬਹੁਤ ਬੜੇ ਕੰਮ ਕੀਤੇ ਨੇ। ਸਰਦਾਰ ਮਲਕੀਤ ਸਿੰਘ ਜੀ ਦਾਖਾ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਵੀ ਰਹੇ ਨੇ, ਮਿਨਿਸਟਰ ਵੀ ਰਹੇ ਨੇ। ਮੇਰੇ ਸਾਹਮਣੇ ਬੈਠੇ ਪੰਚ, ਸਰਪੰਚ ਦੂਰੋਂ ਦੂਰੋਂ ਆਏ ਹੋਏ, ਗੰਗਾ ਨਗਰ ਤੋਂ ਵੀ ਆਏ ਹੋਏ, ਇਸ ਤੋਂ ਇਲਾਵਾ ਪੰਜਾਬ ਦੇ ਸਾਰੇ ਇਲਾਕਿਆਂ ਚੋਂ ਹੀ ਦੀਦਾਰ ਸੰਧੂ ਦੇ ਗੀਤ ਸੁਣਨ ਵਾਸਤੇ ਦੀਦਾਰ ਸੰਧੂ ਨੂੰ ਨਮਨ ਕਰਨ ਵਾਸਤੇ, ਦੀਦਾਰ ਸੰਧੂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ, ਉਹਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਜਿਹੜੇ ਲੋਕ ਆਉਂਦੇ ਨੇ, ਮੈਂ ਉਹਨਾਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਪ੍ਰਣਾਮ ਕਰਦਾ। ਸਭ ਤੋਂ ਪਹਿਲਾਂ ਮੈਂ ਉਹਨਾਂ ਸਾਰਿਆਂ ਨੂੰ ਫਤਿਹ ਬੁਲਾਉਣਾ, ਮੇਰਾ ਖਿਆਲ ਹੈ ਜਵਾਬ ਦਿਓਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਵੈਸੇ ਮੈਂ ਤੁਹਾਨੂੰ ਗੱਲ ਦੱਸਾਂ, ਸਾਰੀ ਇਸ ਦੁਨੀਆ ਦੇ ਵਿੱਚ ਹਰ ਇੱਕ ਚੀਜ਼ ਤੇ ਟੈਕਸ ਹੈ, ਹਰ ਇੱਕ ਚੀਜ਼ ਤੇ। ਸੀਖਾਂ ਦੀ ਡੱਬੀ ਲੈਣ ਚਲੇ ਜਾਓ, ਉਹਦੇ ਤੇ ਵੀ ਹੈ, ਮੋਮਬੱਤੀ ਖਰੀਦੋ, ਉਹਦੇ ਤੇ ਵੀ ਹੈ, ਲੂਣ ਮਿਰਚ ਮਸਾਲਾ। ਜੋ ਗੁਰੂ ਮਹਾਰਾਜ ਨੇ ਫਤਿਹ ਬਖਸ਼ੀ ਹੈ, ਉਹਦੇ ਤੇ ਕੋਈ ਟੈਕਸ ਨਹੀਂ ਹੈ। ਫਤਿਹ ਬੋਲਣ ਲੱਗੇ, ਫਤਿਹ ਦਾ ਜਵਾਬ ਦੇਣ ਲੱਗੇ, ਇਹਦੇ ਵਾਸਤੇ ਕੰਜੂਸੀ ਨਾ ਵਰਤਿਆ ਕਰੋ, ਗੱਜ ਕੇ ਬੋਲਿਆ ਕਰੋ। ਇਹਦਾ ਵੈਸੇ ਬਹੁਤ ਵੀ ਫਾਇਦਾ ਬਹੁਤ ਹੈ। ਫਾਇਦਾ ਇਹਦਾ ਇਹ ਹੈ, ਇੱਕ ਤਾਂ ਦੋ ਵਾਰੀ ਜ਼ਬਾਨ ਚੋਂ ਵਾਹਿਗੁਰੂ ਸ਼ਬਦ ਨਿਕਲਦਾ, ਜੀਭ ਵੀ ਪਵਿੱਤਰ ਹੋ ਜਾਂਦੀ ਹੈ, ਆਤਮਾ ਵੀ ਸ਼ੁੱਧ ਹੋ ਜਾਂਦੀ ਹੈ। ਤੇ ਇਹਦੇ ਵਾਸਤੇ ਕੰਜੂਸੀ ਵਰਤਣੀ ਮੈਂ ਠੀਕ ਨਹੀਂ ਸਮਝਦਾ। ਮੈਂ ਦੁਬਾਰਾ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ, ਧੰਨਵਾਦ। ਬੇਨਤੀ ਇਹ ਹੈ, ਦੀਦਾਰ ਸੰਧੂ 34ਵਾਂ 35ਵਾਂ ਮੇਲਾ, 33ਵਾਂ ਮੇਲਾ, ਦੀਦਾਰ ਸੰਧੂ ਬਾਰੇ ਸੰਦੀਲਾ ਜੀ ਨੇ ਆਪ ਜੀ ਨੂੰ ਬਹੁਤ ਕੁਝ ਦੱਸਿਆ। ਦੀਦਾਰ ਸੰਧੂ ਤੇ ਮੈਂ, ਅਸੀਂ ਦੋਨਾਂ ਨੇ ਨੌਕਰੀ ਵੀ ਕੀਤੀ ਹੈ, ਇਕੱਠੇ ਰਹੇ ਹਾਂ। ਜਦੋਂ ਨੌਕਰੀ ਛੱਡ ਦਿੱਤੀ ਤੇ ਮੈਂ ਤੇ ਦੀਦਾਰ ਅਸੀਂ ਕਿਹਾ ਸਾਂਝੀਆਂ ਸਟੇਜਾਂ ਵੀ ਕੀਤੀਆਂ ਨੇ। ਦੀਦਾਰ ਸੰਧੂ ਦਾ ਪਹਿਲਾ ਗੀਤ ਮੇਰੀ ਐਸੀ ਝਾਂਜਰ ਛਣਕੇ, ਉਹ ਮੈਂ ਰਿਕਾਰਡ ਕਰਵਾਇਆ। ਉਸ ਨੂੰ ਮੇਰੇ ਛੋਟੇ ਵੀਰ ਨੂੰ, ਮੇਰੇ ਆਪਾਂ ਸ਼ਾਗਿਰਦ ਕਹਿ ਲਓ, ਚਲੋ ਛੋਟੇ ਵੀਰ ਨੂੰ ਇੰਨਾ ਸ਼ੌਕ ਹੋਇਆ ਕਿ ਮੇਰਾ ਗੀਤ ਰਿਕਾਰਡ ਹੋ ਗਿਆ। ਪਹਿਲਾਂ ਪਹਿਲਾਂ ਇਹ ਬਹੁਤ ਬੜੀਆਂ ਗੱਲਾਂ ਹੁੰਦੀਆਂ ਸੀਗੀਆਂ, ਜੇ ਕਿਸੇ ਨੂੰ ਦਿੱਲੀ ਬੁਲਾਇਆ ਜਾਂਦਾ ਸੀ ਨਾ ਵੀ ਰਿਕਾਰਡਿੰਗ ਤੇ ਆ ਜਾਓ, ਉਹ ਚਿੱਠੀ ਸਾਰਿਆਂ ਨੂੰ ਦਿਖਾਉਂਦਾ ਫਿਰਦਾ ਹੁੰਦਾ ਸੀ ਕਿ ਮੈਨੂੰ ਦਿੱਲੀ ਬੁਲਾਇਆ, ਕਿਉਂਕਿ ਦਿੱਲੀ ਸਾਡੇ ਵਾਸਤੇ ਬਜ਼ੁਰਗਾਂ ਨੇ ਕਦੇ ਦੇਖੀ ਨਹੀਂ ਸੀ, ਸਾਡੇ ਵਾਸਤੇ ਵੀ ਬਹੁਤ ਦੂਰ ਸੀ। ਪਰ ਦੀਦਾਰ ਨੂੰ ਐਸਾ ਸ਼ੌਕ ਹੋਇਆ, ਅੱਜ ਉਹਦੀ ਕਲਮ ਦੇ ਸਾਰੇ ਹੀ ਆਸ਼ਿਕ ਨੇ ਔਰ ਉਹਦੀ ਕਲਮ ਦੇ ਉੱਤੇ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ, ਉਹਦੀ ਕਲਮ ਦੇ ਉੱਤੇ PhD ਹੋ ਰਹੀ ਹੈ। ਤਾਂ ਮੈਂ ਸਮਝਦਾ ਬਹੁਤ ਅੱਛਾ ਲਿਖਾਰੀ ਔਰ ਲੋਕਾਂ ਦਾ ਮਨਪਸੰਦ ਗਾਇਕ ਦੀਦਾਰ ਸੰਧੂ, ਉਹਦਾ ਮੇਲਾ ਲੱਗ ਰਿਹਾ। ਮੈਂ ਆਪਣੇ ਬੇਟੇ ਦਾ ਧੰਨਵਾਦ ਕਰਦਾ ਜਗਮੋਹਨ ਦਾ, ਜਿਹਨੇ ਆਪਣੇ ਫਾਦਰ ਨੂੰ ਸੰਭਾਲ ਕੇ ਰੱਖਿਆ ਹੋਇਆ, ਸਾਂਭਿਆ। ਤਾਂ ਦੀਦਾਰ ਸਾਥੋਂ ਸਿੱਧੀ ਜਿਹੀ ਗੱਲ ਇਹ ਹੈ ਵੀ ਜਿਸਮਾਨੀ ਤੌਰ ਤੇ ਦੂਰ ਹੈ, ਲੇਕਿਨ ਉਹ ਆਪਣੀ ਕਲਮ ਨੂੰ ਇੰਨਾ ਵਿਸਥਾਰ ਨਾਲ ਦੇ ਗਿਆ ਵੀ ਉਹ ਰਹਿੰਦੀ ਦੁਨੀਆ ਤੱਕ ਪੰਜਾਬੀ ਦਾ ਜਿੱਥੇ ਜਿੱਥੇ ਹੈਗੇ ਨੇ, ਹਾਂਜੀ, ਦੀਦਾਰ ਜਿਉਂਦਾ ਰਹੂਗਾ, ਦੀਦਾਰ ਹਮੇਸ਼ਾ ਯਾਦ ਰਹੂਗਾ, ਹਮੇਸ਼ਾ ਯਾਦ ਰਹੂਗਾ। ਮਰਨਾ ਸਫਲ ਉਹਨਾਂ ਦਾ ਬਾਹੂ, ਜੀਣ ਜਿਨ੍ਹਾਂ ਦੀਆਂ ਯਾਦਾਂ ਹੋ। ਅੱਜ ਗੰਗਾ ਨਗਰ ਤੋਂ ਆ ਰਹੇ ਨੇ ਲੋਕੀ, ਫਿਰੋਜ਼ਪੁਰ ਤੋਂ ਆ ਰਹੇ ਨੇ, ਅੰਮ੍ਰਿਤਸਰ ਤੋਂ ਆ ਰਹੇ ਨੇ, ਉਹਨੂੰ ਯਾਦ ਕਰਕੇ। ਇਸ ਕਰਕੇ ਮੈਂ ਸਮਝਦਾ ਮਰਦਾ ਤਾਂ ਹਰ ਇੱਕ ਬੰਦਾ ਹੈ। ਇੱਥੇ ਲੱਖਾਂ ਲੋਕ ਰੋਜ਼ਾਨਾ ਜੰਮਦੇ ਨੇ, ਲੱਖਾਂ ਹੀ ਮਰਦੇ ਨੇ। ਕੌਣ ਤੀਏ ਦਿਨ ਸਾਰੀ ਦੁਨੀਆ ਭੁੱਲ ਜਾਂਦੀ ਹੈ, ਪਰ ਦੀਦਾਰ ਸੰਧੂ ਵਰਗੇ ਇੱਕ ਐਸੇ ਗਾਇਕ, ਇੱਕ ਐਸੇ ਗੀਤਕਾਰ, ਇੱਕ ਐਸੇ, ਮੈਂ ਸੰਦੀਲਾ ਸਾਹਿਬ ਨੇ ਦੀਦਾਰ ਬਾਰੇ ਬਹੁਤ ਕੁਝ ਦੱਸਿਆ, ਤੋ ਮੈਨੂੰ ਜੋ ਹੁਕਮ ਹੋਇਆ ਵੀ ਸਟੇਜ ਤੇ ਆ ਜਾ, ਮੈਂ ਕੀ ਕਰ ਰਿਹਾ?
ਸਭ ਕੁਝ ਹੀ ਕਰਨਾ, ਸਭ ਕੁਝ ਹੀ ਕਰਨਾ।
ਹਾਂਜੀ, ਅੱਛਾ ਜੀ, ਲੈ ਜੀ, ਆ ਦੇਖੀਏ। ਕਿਹੜਾ ਲਾਉਂਗੇ? ਪੰਜਵਾਂ? ਅੱਛਾ। ਮੈਂ ਦੀਦਾਰ ਸੰਧੂ ਦਾ ਲਿਖਿਆ ਹੋਇਆ ਗੀਤ ਤੁਹਾਨੂੰ ਸੁਣਾ ਦਿੰਦਾ। ਵੈਸੇ ਮੈਂ ਇੱਕ ਗੱਲ ਦੱਸ ਦੇਵਾਂ, ਇਹ ਕੰਮ ਜਿਹੜਾ ਹੈਗਾ ਨੌਜਵਾਨਾਂ ਦਾ ਹੈ। ਗਾਉਣਾ, ਘੁਲਣਾ, ਖੇਡਣਾ, ਇਹ ਨੌਜਵਾਨਾਂ ਦਾ ਕੰਮ ਹੈ। ਮੇਰੀ ਡਿਊਟੀ ਲਾ ਦਿੱਤੀ ਗਈ ਹੈ, ਮੈਂ ਕੋਸ਼ਿਸ਼ ਕਰਦਾ ਵੀ ਮੈਂ ਉਸ ਡਿਊਟੀ ਨੂੰ ਪੂਰਾ ਕਰ ਸਕਾਂ। ਕੋਈ ਗਲਤੀ ਹੋ ਜਾਵੇ, ਉਹਦੇ ਵਾਸਤੇ ਤੁਹਾਡੇ ਤੋਂ ਪਹਿਲਾਂ ਹੀ ਮਾਫੀ ਚਾਹੁੰਦਾ। ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ। ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ। ਨੀ ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ। ਇਸ ਝਾਂਜਰ ਨੇ ਸਿਖਰ ਦੁਪਹਿਰੇ ਕਈ ਲੁੱਟੇ ਕਈ ਮਾਰੇ। ਇਸ ਝਾਂਜਰ ਨੇ ਸਿਖਰ ਦੁਪਹਿਰੇ ਕਈ ਲੁੱਟੇ ਕਈ ਮਾਰੇ। ਹੋ ਬੈਠੇ ਉਮਰਾਂ ਦੇ ਰੋਗੀ, ਲੁੱਟਣ ਆਏ ਨਜ਼ਾਰੇ। ਹੋ ਬੈਠੇ ਉਮਰਾਂ ਦੇ ਰੋਗੀ, ਲੁੱਟਣ ਆਏ ਨਜ਼ਾਰੇ। ਇਸ ਝਾਂਜਰ ਨੇ ਸਿਖਰ ਦੁਪਹਿਰੇ ਕਈ ਲੁੱਟੇ ਕਈ ਮਾਰੇ। ਹੋ ਬੈਠੇ ਉਮਰਾਂ ਦੇ ਰੋਗੀ, ਲੁੱਟਣ ਆਏ ਨਜ਼ਾਰੇ। ਨਾ ਛਣਕੀਂ, ਨਾ ਛਣਕੀਂ ਅੜੀਏ, ਗੱਲ ਪਹੁੰਚੂ ਸਰਕਾਰੇ। ਨਾ ਛਣਕੀਂ, ਨਾ ਛਣਕੀਂ ਅੜੀਏ, ਗੱਲ ਪਹੁੰਚੂ ਸਰਕਾਰੇ। ਬਿਨਾਂ ਬਾਲਣੋਂ, ਬਿਨਾਂ ਬਾਲਣੋਂ ਲਾਂਬੂ ਨਿਕਲੇ, ਨਿਕਲਣ ਜਦੋਂ ਬਣ ਠਣ ਕੇ, ਛਣਕਾਟਾ ਪੈਂਦਾ, ਛਣਕਾਟਾ ਪੈਂਦਾ ਗਲੀ ਗਲੀ ਨੀ ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ ਨੀ ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ।
Hello hello hello.
ਓ ਹੋ ਹੋ ਗਿੱਧਿਆਂ ਦੇ ਵਿੱਚ ਜਾਵਾਂ ਨੀ ਮੈਂ ਪਾਵਾਂ ਨੱਚ ਧਮਾਲਾਂ, ਗਿੱਧਿਆਂ ਦੇ ਵਿੱਚ ਜਾਵਾਂ ਨੀ ਮੈਂ ਪਾਵਾਂ ਨੱਚ ਧਮਾਲਾਂ, ਪਾਉਣ ਨੀਵੀਆਂ ਮੋਰ ਸ਼ਰਮ ਨਾਲ ਵੇਖ ਮੇਰੀਆਂ ਚਾਲਾਂ, ਪਾਉਣ ਨੀਵੀਆਂ ਮੋਰ ਸ਼ਰਮ ਨਾਲ ਵੇਖ ਮੇਰੀਆਂ ਚਾਲਾਂ। ਗਿੱਧਿਆਂ ਦੇ ਵਿੱਚ ਜਾਵਾਂ ਨੀ ਮੈਂ ਪਾਵਾਂ ਨੱਚ ਧਮਾਲਾਂ, ਪਾਉਣ ਨੀਵੀਆਂ ਮੋਰ ਸ਼ਰਮ ਨਾਲ ਵੇਖ ਮੇਰੀਆਂ ਚਾਲਾਂ। ਮੇਰੇ ਨਾਲੋਂ ਵੱਧ ਕੇ ਮੇਰੀ ਝਾਂਜਰ ਕਰੇ ਕਮਾਲਾਂ, ਮੇਰੇ ਨਾਲੋਂ ਵੱਧ ਕੇ ਮੇਰੀ ਝਾਂਜਰ ਕਰੇ ਕਮਾਲਾਂ। ਜੀ ਕਰਦਾ ਏ, ਜੀ ਕਰਦਾ ਏ ਝਾਂਜਰ ਪਾ ਕੇ ਉੱਡ ਜਾ ਕਬੂਤਰ ਬਣ ਕੇ, ਛਣਕਾਟਾ ਪੈਂਦਾ, ਛਣਕਾਟਾ ਪੈਂਦਾ ਗਲੀ ਗਲੀ ਨੀ ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ ਓ ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ। ਇਹ ਝਾਂਜਰ ਸੀ, ਇਹ ਝਾਂਜਰ ਸੀ ਮੈਨੂੰ ਦੇ ਕੇ ਗਿਆ ਦੀਦਾਰ ਨਿਸ਼ਾਨੀ, ਇਹ ਝਾਂਜਰ ਸੀ ਮੈਨੂੰ ਦੇ ਕੇ। ਬੜੀ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਆਪ ਸਾਰੇ ਲੋਕਾਂ ਦਾ। ਗੱਲ ਇਹ ਹੈ,
ਸਾਡੇ ਪਿੰਡ ਲਾਇਆ ਸੀ ਖਾੜਾ ਤੁਸੀਂ।
ਜਨਨੀ ਜਨੇ ਤੋਂ ਭਗਤ ਜਨ ਕਹਿ ਦਾਤਾ ਕੇ ਸ਼ੂਰ, ਇਹ ਗੱਲ ਕਹੀ ਹੋਈ ਗਈ ਹੈ, ਜਾਂ ਦਾਤਾ ਹੋਵੇ ਜਾਂ ਸੂਰਬੀਰ ਹੋਵੇ, ਪਰ ਇਤਿਹਾਸ ਨੂੰ, ਸੱਭਿਆਚਾਰ ਨੂੰ ਜਿਉਂਦੇ ਰੱਖਣ ਵਾਲੇ ਲਿਖਾਰੀ ਵੀ ਹੁੰਦੇ ਨੇ। ਉਹਨਾਂ ਵਿੱਚੋਂ ਦੀਦਾਰ ਸੰਧੂ ਵੀ ਹੈ, ਸਾਡੇ ਸੰਦੀਲਾ ਜੀ ਨੇ, ਤੇ ਹੋਰ ਬਾਬੂ ਸਿੰਘ ਮਾਨ, ਦੇਵ ਥਰੀਕਲ। ਮਤਲਬ ਮੇਰੇ ਕਹਿਣ ਦਾ ਇਹ ਹੈ, ਇਹ ਉਹ ਲੋਕ ਨੇ ਜਿਹੜੇ ਜ਼ਿੰਦਗੀ ਦੇ ਵਿੱਚ ਰੰਗ ਭਰਦੇ ਨੇ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਉਸ ਵੇਲੇ ਯਾਦ ਕੀਤਾ ਜਾਂਦਾ ਜਦੋਂ ਵੀ ਪਰਮਾਤਮਾ ਕੋਈ ਘਰ 'ਚ ਖੁਸ਼ੀ ਲੈ ਕੇ ਆਵੇ, ਉਦੋਂ ਯਾਦ ਕੀਤਾ ਜਾਂਦਾ। ਮਤਲਬ ਜ਼ਿੰਦਗੀ ਦਾ ਇਹ ਵੀ ਇੱਕ ਹਿੱਸਾ ਨੇ। ਪਹਿਲਾਂ ਪਹਿਲਾਂ ਮੈਨੂੰ ਕੁਛ ਗੁੱਸਾ ਵੀ ਹੈਗਾ, ਰੋਸਾ ਵੀ ਹੈਗਾ। ਲੋਕ ਸਮਝਦੇ ਹੁੰਦੇ ਸੀ ਇਹ ਕਿਹੜੇ ਕੰਮਾਂ 'ਚੋਂ ਕੰਮ ਹੈ ਯਾਰ।
ਦਾਖਾ ਸਾਹਿਬ, ਆਮ ਤੌਰ ਤੇ ਲੋਕੀ ਕਹਿੰਦੇ ਹੁੰਦੇ ਸੀਗੇ ਇਹ ਕੰਜਰਾਂ ਦਾ ਕੰਮ ਹੈ, ਕਹਿੰਦੇ ਸੀ ਕਿ ਨਹੀਂ? ਪਰ ਅੱਜ ਜਦੋਂ ਮਾਨ ਸਾਹਿਬ ਗਾਉਂਦੇ ਨੇ, ਜਦੋਂ ਗਿੱਲ ਸਾਹਿਬ ਗਾਉਂਦੇ ਨੇ, ਜਦੋਂ ਗਰੇਵਾਲ ਸਾਹਿਬ ਗਾਉਂਦੇ ਨੇ, ਸੰਧੂ ਸਾਹਿਬ ਗਾਉਂਦੇ ਨੇ, ਹੁਣ ਕੋਈ ਨਹੀਂ ਕਹਿੰਦਾ। ਅਸਲ ਗੱਲ ਇਹ ਹੈ, ਇਹ ਇੱਕ ਕਲਾ ਹੈ ਔਰ ਐਸੀ ਕਲਾ ਹੈ ਜਿਸ ਕਲਾ ਨੂੰ ਸਾਡੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਛਾਣਿਆ ਔਰ ਭਾਈ ਮਰਦਾਨੇ ਨੂੰ ਨਾਲ ਰੱਖਿਆ। ਇਹ ਨਿੱਕੀ ਮੋਟੀ ਗੱਲ ਨਹੀਂ ਹੈ, ਇਹ ਛੋਟੀ ਮੋਟੀ ਗੱਲ ਨਹੀਂ ਹੈ। ਇਸ ਕਰਕੇ ਇਸ ਕਲਾ ਨੂੰ ਨਿੰਦਣਾ, ਇਸ ਕਲਾ ਨੂੰ ਬੁਰਾ ਕਹਿਣਾ, ਇਹ ਕੋਈ ਅੱਛੀ ਗੱਲ ਨਹੀਂ ਹੈ। ਤੇ ਦੀਦਾਰ ਨੇ ਕੀ ਲਿਖਿਆ? ਇਹ ਝਾਂਜਰ ਸੀ ਮੈਨੂੰ ਦੇ ਕੇ ਗਿਆ ਦੀਦਾਰ ਨਿਸ਼ਾਨੀ, ਇਹ ਝਾਂਜਰ ਸੀ ਮੈਨੂੰ ਦੇ ਕੇ ਗਿਆ ਦੀਦਾਰ ਨਿਸ਼ਾਨੀ, ਕੰਨੀ ਬੁੰਦੇ ਚੀਚੀ ਛੱਲਾ ਗਲ ਵਿੱਚ ਪਾ ਗਿਆ ਗਾਨੀ, ਕੰਨੀ ਬੁੰਦੇ ਚੀਚੀ ਛੱਲਾ ਗਲ ਵਿੱਚ ਪਾ ਗਿਆ ਗਾਨੀ, ਰੱਜ ਜਵਾਨੀਆਂ ਮਾਣ ਅੜੀਓ ਓ ਮੇਰਾ ਦਿਲ ਜਾਨੀ, ਰੱਜ ਜਵਾਨੀਆਂ ਮਾਣ ਅੜੀਓ ਓ ਮੇਰਾ ਦਿਲ ਜਾਨੀ, ਆਪਣੇ ਹੱਥੀਂ ਆਪਣੇ ਹੱਥੀਂ ਝਾਂਜਰ ਦੇ ਵਿੱਚ ਦੇ ਗਿਆ ਪਰੋ ਕੇ ਮਣ ਕੇ, ਛਣਕਾਟਾ ਪੈਂਦਾ, ਛਣਕਾਟਾ ਪੈਂਦਾ ਗਲੀ ਗਲੀ ਨੀ ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ ਓ ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ ਨੀ ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ। ਬੜੀ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।